ਤੂੰ ਦਵਾਈ ਲੈ ਕੇ ਆਈ ਆ, ਹੁਣ ਠੀਕ ਵਾ?
ਆਹੋ ਮੰਮੀ, ਫਰਕ ਆ ਅੱਗੇ ਨਾਲੋਂ।
ਹਾਂ।
ਤੇ ਮੈਂ ਤਾਂ ਠੀਕ ਆ।
ਅੱਛਾ।
ਤੇ ਮੈਂ ਤੇ ਆਪ ਸਵੇਰ ਦੀ ਸ- ਹੁਣ ਉੱਠੀ ਆ ਤੇ ਮੈਂ ਸੋਚਣ ਡਈ ਸਵੇਰ ਦਾ ਕੰਮ ਦਾ ਕਿੱਦਾਂ ਸਰਿਆ ਘਰ ਦਾ।
ਸਵੇਰ ਦਾ ਕੰਮ ਦਾ ਇਸ ਤਰ੍ਹਾਂ ਸਰਿਆ ਵੀ ਇਹ ਕੰਮ ਸਾਰਾ ਕਰ ਲੈਂਦੀ ਆ।
ਰਮਨ?
ਆਹੋ, ਰਮਨ ਨੂੰ ਕਿਹਾ ਸੀ ਨਾ ਮੈਂ ਸਾਗ ਵੱਲੋਂ, ਤੇ ਆਂਦੀ ਸੀ ਵੀ ਮੈਨੂੰ ਬਣਾਉਣਾ ਨਹੀਂ ਆਉਂਦਾ।
ਹੂੰ।
ਅੱਜ ਹੁਣ ਮੈਂ ਵੀ ਹੈ ਨਹੀਂ ਗੀ ਘਰ ਲਾਗੇ,
ਹੂੰ।
ਤੇ ਇਹਨੇ ਕੱਲੀ ਨੇ ਸਭ ਕੁਛ ਕੀਤਾ।
ਅੱਛਾ, ਸਾਗ ਰਮਨ ਨੇ ਬਣਾਇਆ ਵਾ?
ਅਹ ਰਮਨ ਨੇ ਬਣਾਇਆ ਸਾਗ ਵੀ ਬਣਿਆ ਕਿੰਨਾ ਵਧੀਆ।
ਆਹੋ, ਤੇ ਮਤਲਬ ਆਉਂਦਾ, ਜਾਣ ਕੇ ਕਹਿੰਦੀ ਮੈਂ ਨੀ ਬਣਾਉਣਾ।
ਸਾਗ ਵੀ ਬਣਾ ਲਿਆ ਤੇ ਫਿਰ ਫੁਲਕੇ ਵੀ ਲਾ ਲਏ। ਤੇ ਜਾਣ ਕੇ ਘੇਸੀਆਂ ਮਾਰਦੀ ਆ ਵੀ ਜੇ ਮੈਂ ਇੱਕ ਵਾਰ ਮੈਂ- ਜੇ ਮੈਂ ਇੱਕ ਵਾਰ ਬਣਾਤਾ, ਇਹਨਾਂ ਨੇ ਮੈਨੂੰ ਡਾਹ ਦਿਆ ਕਰਨਾ ਮੁੜ ਕੇ।
ਆਹੋ, ਤੇ ਵੇਖ ਲਾ, ਜਾਣ ਕੇ ਨੀ ਕੰਮ ਕਰਦੀ ਕਿ ਮੈਨੂੰ ਬਹੁਤਾ ਕਹਿਣ ਨਾ, ਤੇ ਸਾਰਾ ਜਾਣਦੀ ਆ, ਐਵੇਂ ਕਹੀ ਜਾਓ ਕਿ ਮੈਨੂੰ ਆਉਂਦਾ ਹੀ ਨਹੀਂ, ਆਉਂਦਾ ਨਹੀਂ, ਆਉਂਦਾ ਨਹੀਂ।
ਆਹੋ। ਤੇ ਜੇ ਨਾ ਵੀ ਆਉਂਦਾ ਹੋਵੇ ਤਾਂ ਧੀ ਪੁੱਤ ਸਿੱਖ ਵੀ ਤਾਂ ਲੈਂਦਾ ਵਾ ਨਾ ਫਿਰ। ਜੇ ਨਹੀਂ ਮੇਰੇ ਕੋ ਨੀ ਗਾ ਹੈਗਾ ਵਾ ਸਿੱਖਣਾ ਗਾ ਤੇ ਮੈਨੂੰ ਨੀ ਗਾ ਆਖਣਾ ਥੋੜੀ ਕੀਤਾ ਤੇ ਤੇਰੇ ਕੋ ਸਿੱਖ ਲਵੇ ਵੀ ਆ ਮੈਂ ਦ- ਚੀਜ਼ ਬਣਾਉਣੀ, ਮੈਂ ਕਿਸ ਤਰ੍ਹਾਂ ਬਣਾਵਾਂ।
ਉਹ ਤੇ ਠੀਕ ਆ, ਤੇ ਸਾਗ ਬਣਾਉਣ ਵੱਲੋਂ ਤੁਸੀਂ ਕਿਹਾ ਤੇ ਉਹ ਇੱਕ ਵਾਰ ਚ ਕਿਸੇ ਤੇ ਮੰਨ ਗਈ ਕਿ ਜਾਂ ਤੁਸੀਂ ਉਦਣ ਵਾਲੀ ਗੱਲ ਨੂੰ ਲੈ ਕੇ ਕੋਈ ਗੱਲ ਕੀਤੀ ਹੈ ਨਾ?
ਹੂੰ। ਮੈਨੂੰ ਉਦੋਂ ਦਾ ਗੁੱਸਾ ਬੜਾ ਸੀਗਾ ਜਦੋਂ ਤੂੰ ਆਨੀ ਵੀ ਮੈਂ ਇਹ ਕੰਮ ਹੁਣ ਮੈਂ ਕੱਲੀ ਨੇ ਕੀਤਾ ਸੀਗਾ।
ਅੱਛਾ, ਕੱਲ ਦਾ?
ਆਹੋ।
ਹਾਂ।
ਤੇ ਇਹਨੇ ਮੈਂ ਮੁੜ ਕੇ ਹੈਗਾ ਜਦੋਂ ਮੈਂ ਤੇਰੇ ਕੋਲ ਸੁਣ ਕੇ ਆਈ ਸਾਰਾ, ਤੇ ਫਿਰ ਮੈਂ ਮੁੜ ਕੇ ਦੁਆਲੇ ਵਾਹਵਾ ਹੀ ਹੋਈ ਹਾਂ ਤੇ ਇਹਦੇ ਕੰਨ ਵਾਹਵਾ ਕੱਸ ਕੇ ਆਈ ਹਾਂ ਥੋੜੀ ਜਿਹੀ, ਤੇ ਤਾਂ ਹੀ ਸਾਗ ਬਣਿਆ।
ਤਾਂਹੀਓ ਮੈਂ ਕਹਾਂ ਇੱਕ ਵਾਰ ਚ ਇਹ ਕਿੱਦਾਂ ਮੰਨ ਗਈ ਬਿਨਾਂ ਨਖਰੇ ਕੀਤੇ।
ਉਹ ਦੱਸਿਆ ਵੀ ਸਾਗ ਵੀ ਬਣ ਗਿਆ ਵਧੀਆ ਤੇ ਫੁਲਕੇ ਵੀ ਲੱਥ ਗਏ।
ਤਾਂ ਹੀ ਮੈਂ ਤਾਂ ਹੀ ਸੋਚੇ ਪਈ ਨਾ ਮੈਂ, ਮੰਮੀ ਤੁਸੀਂ ਫਿਰ ਝਾੜ ਝੂੜ ਉਹਦੀ ਕੀਤੀ ਹੋਣੀ ਆ ਤੇ ਤਾਂ ਹੀ ਕੰਮ ਨਿਬੜ ਗਿਆ।
ਨਹੀਂ, ਸਮਝ ਗਈ ਆ ਹੁਣ, ਹੁਣ ਕਰ ਲਿਆ ਕਰਨਾ ਵਾ ਇਹਨੇ।
ਚਲੋ।
ਤੇ ਨਾ ਕਰਿਆ ਕਰੂਗੀ ਤੇ ਫਿਰ ਮੁੜ ਕੇ ਆਪੇ ਫੇਰ ਮੁੜ ਕੇ ਕਹੂਗੀ ਡਾਂਟ, ਫਿਰ ਮੈਂ ਹੋਰ ਕੀ ਹੋਰ ਚਾਹੀਦਾ, ਇਹੋ ਕੰਮ ਹੀ ਹੋਣਾ ਵਾ ਹੁਣ।
ਨਹੀਂ, ਚਲੋ ਬਿਨਾਂ ਡਾਂਟ ਖਾਏ ਕਰੀ ਜਾਏ, ਬਿਨਾਂ ਝਾੜ ਕਰਾਏ ਤੇ ਆਪਣਾ ਘਰ ਆ, ਸਾਂਭੇ ਆਪਣਾ ਘਰ, ਮੈਂ ਕੀ ਕਿਹਾ।
ਆਹੋ।
ਜਿੰਨਾ ਕੁ ਮੈਂ ਕਰਨਾ ਸੀ ਮੈਂ ਤੇ ਕਰ ਦਿੰਨੀ ਲਾਗੋਂ।
ਹੂੰ
ਇੱਕ ਗੱਲ ਹੈ ਕਿ ਮੈਨੂੰ ਜਿੱਥੇ ਤੱਕ ਲੱਗਦਾ, ਵੇਖ ਲਓ ਤੁਸੀਂ ਝਾੜ ਕੀਤੀ, ਇਹਨੇ ਕੰਮ ਕਰ ਲਿਆ, ਇਹਨੇ ਕੀਤਾ ਵੀ ਆਪ ਤੇ ਇਹਨੂੰ ਸਾਰਾ ਆਉਂਦਾ, ਠੀਕ ਆ।
ਹੂੰ। ਆਹੋ।
ਇਹਨੂੰ ਜਿਹੜਾ ਚੌਵੀ ਘੰਟੇ ਇਹਨੂੰ ਪਿੱਛੋਂ ਜਿਹੜਾ ਫੋਨ ਆਉਂਦਾ ਰਹਿੰਦਾ ਨਾ ਮਾਸੀ ਦਾ, ਮੰਮੀ ਇਹਦੀ ਦਾ, ਮੈਨੂੰ ਤਾਂ ਲੱਗਦਾ ਆਹ ਜਿਹੜੇ ਪਖੰਡ ਜੇ ਕਰਨੇ ਨਾ ਇਹਨੂੰ ਉਹੀ ਸਿਖਾਉਂਦੇ ਆ ਕਿ ਤੂੰ ਏਦਾਂ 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 ਕਰੀ ਜਾ ਤੇ ਤੈਨੂੰ ਬਹੁਤਾ ਕੰਮ ਨਾ ਕਰਨਾ ਪਊਗਾ।
ਆਹੋ। ਇਹੋ ਗੱਲ ਹੀ ਹੋਣੀ ਫਿਰ। ਤੇ ਸਾਨੂੰ ਕੀ ਪਤਾ, ਸਾਡੇ ਸਾਹਮਣੇ ਫਿਰ ਫੋਨ ਸੁਣਦੀ ਨੀ ਗੀ, ਜੇ ਫੋਨ ਆਉਂਦਾ ਫਿਰ ਮੁੜ ਕੇ ਲੈ ਕੇ ਅੰਦਰ ਚਲ ਜਾਂਦੀ ਹੈ।
ਤਾਂ ਹੀ ਜਾਂਦੀ ਆ ਨਾ ਇਹ ਸਕੀਮਾਂ ਜਿਹੜੀਆਂ ਇਹਦੀ ਮੰਮੀ ਦਿੰਦੀ ਇਹਨੂੰ।
ਆਹੋ।
ਤੇ ਵੇਖ ਲਾ ਕੀ ਕਵੇ ਫਿਰ ਇਹੋ ਜਿਹੀ ਮਾਂ ਨੂੰ ਕੋਈ, ਆਪਣੀ ਧੀ ਦਾ ਘਰ ਪੱਟਣ ਨੂੰ ਫਿਰਨ ਡਈ ਆ।
ਤੇ ਇਹਨੂੰ ਇੰਨਾ ਨੀ ਪਤਾ ਥੋੜੀ ਕੀਤਾ ਵੀ ਮਾਵਾਂ ਘਰ ਉਜਾੜਦੀਆਂ ਹੁੰਦੀਆਂ ਵਾ ਧੀਆਂ ਦਾ ਕਿ ਧੀਆਂ ਦਾ ਘਰ ਵਸਾਉਂਦੀਆਂ ਹੁੰਦੀਆਂ ਵਾ, ਪਰ ਉਹ ਉਜਾੜਨ ਵਾਲੇ ਪਾਸੇ ਵੱਲ ਤੁਰੀ ਆ ਫਿਰ ਉਹ ਵੀ ਨਾਲ ਲੱਗ ਕੇ ਇਹਦੇ।
ਮੰਮੀ ਕਈਆਂ ਦੇ ਦਿਮਾਗ 'ਚ ਹੁੰਦੀ ਆ ਕਿ ਸਾਡੀ ਧੀ ਜਿਹੜੀ ਅਸੀਂ ਰਾਣੀ ਬਣਾ ਕੇ ਰੱਖੀਏ, ਪਰ ਰਾਣੀ ਬਣਾਉਣ ਦੇ ਚੱਕਰ 'ਚ ਨਾ ਨਾ ਘਰ ਜੋਗੀ ਰਹਿੰਦੀ ਨਾ ਘਾਟ ਜੋਗੀ ਰਹਿੰਦੀ ਧੀ ਅੱਗੋਂ।
ਇਸ ਗੱਲ ਦਾ ਨੀ ਨਾ ਫਿਰ ਪਤਾ।
ਫਿਰ ਆਪੀ ਤੇ ਪਛਤਾਉਂਦੀਆਂ ਇਹੋ ਜਿਹੀਆਂ ਮਾਵਾਂ ਤੇ ਨਾਲ ਧੀਆਂ ਵੀ ਪਛਤਾਉਣੇ ਲਾ ਦਿੰਦੀਆਂ।
ਚਲੋ ਅੱਗੇ ਹੁਣ ਇਹਦੀ ਮੱਤ ਆ, ਸਮਝ ਜੇਗੀ ਤੇ ਘਰ ਸਾਂਭ ਲੇਗੀ, ਨਹੀਂ ਸਮਝੇਗੀ ਤੇ ਚਲੋ ਰੱਬ ਰਾਖਾ।
ਹਿਸਾਬ ਤੇ ਹੋ ਗਿਆ ਸਾਰਾ ਸੈੱਟ, ਚੱਲ ਕੋਈ।
ਰਮਨ, ਕੀ ਕਰਨ ਡਈ?
ਹਾਂਜੀ। ਕੁਛ ਨੀ, ਏਦਾਂ ਹੀ ਮਾੜਾ ਜਿਹਾ ਹਿਸਾਬ ਕਿਤਾਬ ਜਿਹਾ ਦੇਖਣ ਡਈ ਸੀ।
ਅੱਛਾ।
ਹਾਂਜੀ, ਦੱਸੋ, ਆ ਗਏ ਹੋ ਬਾਹਰੋਂ? ਨਿਬੜ ਗਿਆ ਕੰਮ?
ਆ ਯਾਰ, ਮੁੱਕਿਆ ਕੰਮ ਤੇ।
ਚਲ ਵਧੀਆ ਹੋ ਗਿਆ ਕੰਮ ਨਿਬੜਿਆ ਤੇ। ਹਾਂਜੀ, ਗੱਲਬਾਤ?
ਗੱਲਬਾਤ ਯਾਰ ਕੀ ਦੱਸਣੀ।
ਕਿਉਂ, ਕੀ ਹੋਇਆ?
ਮੰਮੀ ਆਈ ਸੀ ਮੇਰੇ ਵੱਲ।
ਅੱਛਾ, ਕੀ ਕਹਿੰਦੇ?
ਤੇ ਮੈਨੂੰ ਕਹਿੰਦੇ ਆ ਕਿ ਮੰਡੀ ਦੇ ਪੈਸੇ ਆਉਂਦੇ ਆ ਤੇ ਉਹਨੂੰ ਸਹਿਜ ਨੂੰ ਸਾਈਕਲ ਲੈ ਕੇ ਦੇਣੀ ਆ।
ਅੱਛਾ, ਕਿਹੜੀ ਗੱਲੋਂ ਸਾਈਕਲ ਲੈ ਕੇ ਦੇਣੀ?
ਹਾਂ।
ਉਹਦਾ ਪਿਓ ਕਮਾਈ ਕਰਨ ਦਿਆ ਬਾਹਰ, ਕੀ ਗੱਲ ਪੈਸੇ ਨਹੀਂ ਭੇਜੇ ਉਹਨੇ ਮੁੰਡੇ ਵਾਸਤੇ ਸਾਈਕਲ ਵਾਸਤੇ?
ਉਹ ਮੈਂ ਤਾਂ ਉਹਨਾਂ ਨੂੰ ਸਮਝਾਤਾ ਸੀ, ਮੈਂ ਕਿਹਾ ਯਾਰ ਤੁਹਾਨੂੰ ਪਤਾ ਵਾ ਵੀ ਕਿੰਨੇ ਕੁ ਬਚਦੇ ਝੋਨੇ 'ਚ ਪੈਸੇ।
ਆਹੋ। ਬੜੀ ਖਚਰੀ ਆ ਉਹ ਨਵਦੀਪ, ਕਹਿੰਦੀ ਹੋਣੀ ਇਹਨਾਂ ਦੇ ਝੋਨੇ ਦੇ ਪੈਸੇ ਆਏ ਆ ਤੇ ਸਾਈਕਲ ਦੀ ਫਰਮਾਇਸ਼ ਕਰ ਦਿੰਨੀ ਆ, ਚੱਲ ਸਾਈਕਲ ਲੈ ਦੇਣਗੇ ਸਾਨੂੰ।
ਓਏ ਉਹਨਾਂ ਨੇ ਤਾਂ ਗੱਲ ਨਹੀਂ ਕਹੀ ਕੋਈ ਵੀ, ਸਹਿਜ ਨੇ ਕਿਹਾ ਦਾਦੀ ਨੂੰ।
ਅੱਛਾ। ਕੋਈ ਨੀ ਪਤਾ ਹੁੰਦਾ ਮਾਵਾਂ ਦਾ, ਕੀ ਪਤਾ ਅੰਦਰੋਂ ਸਹਿਜ ਨੂੰ ਸਿਖਾਇਆ ਹੋਵੇ ਕਿ ਦਾਦੀ ਨੂੰ ਜਾ ਕੇ ਇੰਨੀ ਗੱਲ ਕਹਿ। ਤੁਸੀਂ ਨਾ ਭੋਲੇ ਹੋ, ਤੁਹਾਨੂੰ ਨੀ ਪਤਾ ਅੱਜ ਕੱਲ ਬੁੱਢੀਆਂ ਦੀਆਂ ਚਲਾਕੀਆਂ ਦਾ।
ਉਹ ਮੈਂ ਕਿਹੜੀ ਹਾਂ ਕੀਤੀ ਆ, ਮੈਂ ਉਹਨਾਂ ਨੂੰ ਇਹੀ ਗੱਲ ਕਹੀ ਆ, ਮੈਂ ਕਿਹਾ ਵੀ ਇਹ ਤੇ ਦੇਣ ਲੈਣ ਬੜਾ ਪਿਆ ਵਾ।
ਠੀਕ ਆ। ਆਹੋ, ਤੂੰ ਕਹ ਦੇਣ ਲੈਣ।
ਤੁਹਾਨੂੰ ਪਤਾ ਮੈਂ ਕਿਹਾ ਜੇ ਕਈ ਜਣਿਆਂ ਦੇ ਪੈਸੇ ਦੇਣ ਵਾਲੇ ਪਏ ਆ ਤੇ ਮੈਂ ਲੈ ਕੇ ਆਇਆ।
ਫੇਰ ਕੀ ਕਹਿੰਦੀ ਮੰਮੀ?
ਤੇ ਆਂਦੇ ਚੱਲ ਕੋਈ ਗੱਲ ਨਹੀਂ, ਵੇਖ ਲਈ ਕਿੱਦਾਂ ਵੀ ਆ। ਮੈਂ ਕਿਹਾ ਵੇਖ ਲਾਂਗੇ, ਨਹੀਂ ਤੇ ਫਿਰ ਥੋੜਾ ਚਿਰ ਰੁਕ ਕੇ ਵੇਖ ਲਾਂਗੇ।
ਨਹੀਂ ਪਤਾ ਕੀ ਆ, ਉਹਦਾ ਪਿਓ ਪੈਸੇ ਭੇਜਦਾ, ਉਹ ਬੜੀ ਚਲਾਕ ਆ, ਸਾਰੇ ਖਰਚੇ ਘਰ ਦੇ ਪੈਸਿਆਂ 'ਚ ਸਾਂਝੇ ਚੱਲ ਜਾਂਦੇ ਆ, ਰਾਸ਼ਨ ਆ ਜਾਂਦਾ, ਬਿਜਲੀ ਦਾ ਬਿੱਲ ਦਿੱਤਾ ਜਾਂਦਾ, ਗੈਸ ਸਿਲੰਡਰ ਹਨਾ ਜੋ ਵੀ ਆ। ਫੇਰ ਹੁਣ ਝੋਨੇ ਦੇ ਪੈਸੇ ਆਏ ਆ, ਸਾਰਾ ਕੁਛ ਫੇਰ ਆ ਜਾਣਾ, ਕੱਪੜਾ ਲੀੜਾ ਮੰਮੀ ਨੇ ਸਾਨੂੰ ਬਣਾ ਦੇਣਾ, ਸਾਰਾ ਕੁਛ ਕਰ ਦੇਣਾ। ਇਹਨੂੰ ਪੁੱਛੇ ਇਹਦੇ ਬੰਦੇ ਦੀ ਕਮਾਈ ਕਿੱਥੇ ਜਾਂਦੀ ਹੈ? ਮੰਮੀ ਨੇ ਤਾਂ ਉਹਨੇ ਕਦੀ ਭੇਜਿਆ ਨਹੀਂ ਹੋਣਾ ਦਸ ਪੰਦਰਾਂ ਹਜ਼ਾਰ ਵੀ। ਇਹ ਕਹਿੰਦੀ ਹਾਂ ਇੰਨੇ ਕੁ ਇੰਨੇ ਕੁ ਉਹਨੂੰ ਮਿਲਦੇ ਭਾਵੇਂ ਪੰਜਾਹ ਹਜ਼ਾਰ ਹੋਵੇ, ਇਹ ਕਹਿੰਦੇ ਨੇ ਤੀਹ ਹਜ਼ਾਰ ਹੈ ਸਾਰੇ।
ਹੂੰ।
ਬੜੀ ਚਲਾਕ ਆ, ਏਦਾਂ ਹੀ ਸੇਵਿੰਗਾਂ ਹੁੰਦੀਆਂ ਏ।
ਉਹ ਚੱਲ ਛੱਡ ਇਹਨਾਂ ਇਹਨਾਂ ਦੀ ਗੱਲਾਂ ਨੂੰ। ਮੈਂ ਫਿਰ ਮੰਮੀ ਨੂੰ ਕਿਹਾ, ਮੈਂ ਕਿਹਾ ਚੱਲ ਵੇਖ ਲਾਂਗੇ, ਜੇ ਬਚਣਗੇ ਪੈਸੇ ਫਿਰ ਉਸ ਹਿਸਾਬ ਨਾਲ ਵੇਖ ਲਾਂਗੇ।
ਨਹੀਂ ਜੀ, ਮੇਰੀ ਸੁਣ ਲਓ ਗੱਲ, ਜੇ ਨਾ ਸਾਈਕਲ ਸਾ- ਸਹਿਜ ਨੂੰ ਲੈ ਕੇ ਦਿੱਤੀ ਨਾ ਸਾਂਝੇ ਖਾਤੇ 'ਚੋਂ, ਤੇ ਮੈਨੂੰ ਸੋਨੇ ਦੀ ਛਾਂਪ ਬਣਾ ਦਿਓ, ਮੇਰੇ ਕੋਲ ਸਿਰਫ ਇੱਕ ਹੀ ਆ।
ਸੋਨੇ ਦੀ ਛਾਪ ਬਣਾ ਦੋ।
ਆਹੋ।
ਮੇਰੀ ਗੱਲ ਸੁਣ, ਤੇਰਾ ਦਿਮਾਗ ਖਰਾਬ ਹੋ ਗਿਆ?
ਮੇਰਾ ਦਿਮਾਗ ਨਹੀਂ ਖਰਾਬ ਹੋ ਗਿਆ, ਜਿਹੜੀ ਗੱਲ ਸੱਚੀ ਆ ਉਹ ਸੱਚੀ ਆ।
ਸੋਨੇ ਨੂੰ ਤਾਂ ਹੱਥ ਨਹੀਂ ਲੱਗਣ ਡਿਆ, ਤੈਨੂੰ ਕਿੱਥੇ ਛਾਪ ਬਣਾ ਦੇਣੀ ਆ?
ਮੈਨੂੰ ਨਹੀਂ ਪਤਾ, ਫਿਰ ਸਾਂਝੇ ਘਰ 'ਚ ਉਹਨਾਂ ਦੇ ਸ਼ੌਂਕ ਪੂਰੇ ਕਰੀ ਜਾਓ।
ਸੁਣੋ ਗੱਲ।
ਉਹ ਬੜੀ ਚਲਾਕ ਆ, ਉਹ ਨਾ ਸਾਂਝੇ ਖਾਤੇ 'ਚ ਸਾਰੀਆਂ ਫਰਮਾਇਸ਼ਾਂ ਨਿਆਣੇ ਦੀ ਪੂਰੀਆਂ ਕਰਨ ਦੀ ਆ, ਤੇ ਤੁਹਾਨੂੰ ਕਹਿ ਦਿੰਦੀ ਆ ਤੇ ਤੁਸੀਂ ਵੀ ਤੁਰ ਪੈਂਦੇ ਹੋ ਕਿ ਚਲੋ ਕੋਈ ਨਹੀਂ ਮੰਮੀ ਲੈ ਦਿੰਦੇ ਆ।
ਓ ਯਾਰ ਮੈਂ ਨਿਆਣਾ ਵਾ, ਹੁਣ ਮੈਂ ਕੀ ਕਹਿਣਾ ਵਾ ਦੱਸ।
ਨਿਆਣੇ ਦੀ ਗੱਲ ਨਹੀਂ ਹੈਗੀ।
ਇਹ ਕਿਹੜੀ ਬਹੁਤੀ ਮਹਿੰਗੀ ਹੋਣੀ ਆ, ਆਉਣੀ ਤੇ ਦੋ ਤਿੰਨ ਹਜ਼ਾਰ ਦੀ ਹੈ।
ਦੋ ਤਿੰਨ ਹਜ਼ਾਰ ਵੀ ਬੜਾ ਹੁੰਦਾ, ਦੋ ਤਿੰਨ ਹਜ਼ਾਰ ਪਾਓ ਥੋੜਾ ਵਿੱਚ ਪੈਸੇ ਪਾਓ ਤੇ ਮੈਨੂੰ।
ਅੱਛਾ, ਉਹਦੀ ਉਹਦੇ ਬਾਰੇ ਤੈਨੂੰ ਦੋ ਤਿੰਨ ਹਜ਼ਾਰ ਬੜਾ ਹੁੰਦਾ, ਆਪਣੇ ਵਾਰੀ ਜਿਹੜੀ ਛਾਪ ਦੀ ਗੱਲ ਕਰਨੀ ਉਹ ਪੰਜਾਹ ਹਜ਼ਾਰ ਤੋਂ ਥੱਲੇ ਬਣਦੀ ਆ?
ਉਹ ਤੇ ਸਾਂਝੇ ਖਾਤੇ 'ਚੋਂ ਤੇ ਨਿਆਣੇ ਦੇ ਸਕੂਲ ਦੀਆਂ ਫੀਸਾਂ ਵੀ ਦੇਣੀ, ਮੈਂ ਤੇ ਸ਼ਾਮ ਵੀ ਮੰਗਣੀ ਆ, ਸਾਡਾ ਕਿਹੜਾ ਹਜੇ ਕੋਈ ਜਵਾਕ ਹੈ।
ਹਾਂ।
ਸਾਂਝੇ ਖਾਤੇ 'ਚੋਂ ਸਾਰਾ ਕੁਛ ਹੀ ਕਰੀ ਜਾਂਦੀ ਆ ਤੇ ਅਸੀਂ ਸੇਵਿੰਗਸ ਕੁਛ ਵੀ ਨਹੀਂ ਕਰਨੇ, ਤੇ ਉਹਦੇ ਬੰਦੇ ਦੀ ਕਮਾਈ ਸਾਰੀ ਸੇਵ ਹੁੰਦੀ ਹੈ।
ਪੈਲੀ ਵਾਲੇ ਚੋਂ ਵੀ ਕਦੀ ਕੋਈ ਸੇਵਿੰਗ ਹੋਈ ਹੈ?
ਫਿਰ ਵੀ ਯਾਰ ਖਰਚੇ, ਉਹੀ ਤੇ ਮੈਂ ਗੱਲ ਕਰਨੀ ਆ।
ਖਰਚੇ ਕਿੰਨੇ ਹੁੰਦੇ ਆ? ਹਾਂ, ਸੇਵਿੰਗ ਲੱਭਣ ਡਈ ਇੱਥੇ।
ਹਜੇ ਨਾ ਨਿਆਣੇ ਨੇ ਨਾ ਇੱਕ ਵਾਰ ਚੀਜ਼ ਮੰਗੀ ਆ ਤੇ ਇੰਨੀ ਛੇਤੀ ਫਰਮਾਇਸ਼ਾਂ ਨਹੀਂ ਪੂਰੀਆਂ ਕਰੀਦੀਆਂ ਹੁੰਦੀਆਂ।
ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ ਯਾਰ।
ਵੇਖ ਲਾਂਗੇ ਨੀ, ਮੇਰੀ ਸੁਣ ਲਓ ਗੱਲ, ਜੇ ਏਦਾਂ ਕਰਨਾ ਨਾ, ਜੇ ਉਹਦੀ ਸਾਈਕਲ ਆਈ ਨਾ।
ਹਾਂ।
ਮੈਂ ਗੁੱਸੇ 'ਚ ਬੋਲਿਆ, ਤੁਸੀਂ ਹੱਸੇ ਕਿਉਂ ਯਾਰ?
ਮੈਂ ਹੱਸਣ ਕਿਸ ਰਿਹਾ?
ਇੱਥੇ ਕੱਟ ਲਾ ਲਿਓ। ਮੇਰੀ ਸੁਣ ਲਓ ਗੱਲ, ਜੇ ਉਹਦੀ ਸਾਈਕਲ ਆਈ ਨਾ, ਮੈਨੂੰ ਰਿੰਗ ਚਾਹੀਦੀ ਹੈ ਯਾਰ। ਆਹ ਕੋਈ ਗੱਲ ਨਹੀਂ ਹੈਗੀ, ਉਹ ਫਰਮਾਇਸ਼ਾਂ ਕਰੀ ਜਾਏ ਤੇ ਉਹਦੀਆਂ ਪੂਰੀਆਂ ਹੋਣ ਤੇ ਮੇਰਾ ਕੁਛ ਨਹੀਂ ਨਾ।
ਕੋਈ ਨਹੀਂ, ਵੇਖ ਲਾਂਗੇ ਕੀ ਬਣਦਾ ਵਾ।
ਤੇ ਨਾਲ ਮੇਰੀ ਸੁਣੋ ਗੱਲ, ਮੈਨੂੰ ਮੰਮੀ ਕੋਲ ਛੱਡ ਕੇ ਆਓ। ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਮੈਂ ਪੇਕੇ ਜਾਣਾ, ਮੰਮੀ ਨੂੰ ਆਪੇ ਪੁੱਛ ਲੈਣੀ ਆ। ਤੇ ਮੈਨੂੰ ਨਾ ਸ਼ਾਮ ਨੂੰ ਛੱਡ ਆਓ।
ਤੂੰ ਬੀਬਾ ਏਦਾਂ ਕਰੀ, ਮੰਮੀ ਨੂੰ ਪੁੱਛ ਲਈ।
ਹਾਂ। ਠੀਕ ਆ।
ਠੀਕ ਆ, ਕਿੰਨੇ ਦਿਨਾਂ ਵਾਸਤੇ ਜਾਣਾ?
ਕਿ ਚਾਰ ਪੰਜ ਦਿਨ ਰਹਿ ਕੇ ਆਉਂਗੀ, ਹੁਣ ਬਾਰ-ਬਾਰ ਥੋੜਾ ਜਾਇਆ ਜਾਂਦਾ ਏ।
ਚੱਲ ਠੀਕ ਆ, ਚੱਲ ਜੀ, ਚਾਰ ਪੰਜ ਦਿਨ ਚੱਲ ਜੀ।
ਆਹੋ, ਤੁਸੀਂ ਮੈਨੂੰ ਛੱਡ ਆਇਓ, ਤੁਸੀਂ ਆ ਜਾਇਓ ਨਾ ਫਿਰ, ਜੇ ਤੁਸੀਂ ਰਹਿਣਾ ਹੋਇਆ ਉਹ ਤੁਹਾਡੀ ਮਰਜ਼ੀ ਆ।
ਚੰਗਾ, ਚਾਰ ਪੰਜ ਦਿਨ ਸੌਖਾ ਰਹੂੰਗਾ ਮੈਂ ਵੀ।
ਅੱਛਾ, ਕੀ ਕਿਹਾ ਤੁਸੀਂ?
ਹੈਂ? ਨਹੀਂ, ਕਹਿਣਾ ਕੀ ਆ, ਉਦਾਂ ਹੀ ਮੈਂ ਗੱਲ ਕਰਦਾ ਪਿਆ ਸੀ ਕੋਈ।
ਚਲੋ ਠੀਕ ਹੈ, ਜਾਓ ਹੁਣ। ਦੇਖੋ ਚਾਹ ਪਾਣੀ ਤੁਹਾਨੂੰ ਦਵਾਂ ਬਣਾ ਕੇ?
ਨਹੀਂ, ਮੈਂ ਨਹੀਂ ਪੀਣਾ ਕੁਛ ਵੀ।
ਚਲੋ ਠੀਕ ਹੈ। ਆਹ, ਦੇਖਾਂ ਕਿਵੇਂ ਸਾਈਡ ਲੈਣ ਦਿਆ ਸੀ ਆਪਣੀ ਮੰਮੀ ਦੀ ਕਿ ਕੋਈ ਨਹੀਂ ਲੈ ਦਾਂਗੇ ਸਾਈਕਲ। ਸਾਈਕਲ ਤੇ ਮੈਂ ਵੀ ਨਹੀਂ ਆਉਣ ਦੇਣੀ ਘਰ 'ਚ। ਬੜੀ ਚਲਾਕ ਬਣਦੀ ਹੈ ਨਾ ਇਹ ਜਿਹੜੀ ਹੈਗੀ ਆ ਪੀਪਲੀ ਜੀ। ਇਹ ਚਾਹੁੰਦੀ ਹੋਣੀ ਕਿ ਮੇਰੇ ਸਾਰੇ ਫਰਮਾਇਸ਼ਾਂ ਪੂਰੀਆਂ ਹੋਣ ਤੇ ਇਹ ਵਾਲੀ ਨਾ ਮੇਰੇ ਨਿਆਣੇ ਪੜ੍ਹ ਜਾਣ, ਸਭ ਕੁਛ ਹੋ ਜੇ। ਕੋਈ ਨਾ, ਹੁਣ ਮੈਂ ਆ ਗਈ ਆ, ਤੈਨੂੰ ਤੇ ਮੈਂ ਚੰਗੀ ਤਰ੍ਹਾਂ ਦੱਸਾਂਗੀ, ਤੈਨੂੰ ਵੀ ਮੈਂ ਦੱਸਾਂਗੀ ਕਿ ਮੈਂ ਕਿਹੜੇ ਬਾਗ ਦੀ ਮੂਲੀ ਆ। ਵੇਖਾਂ ਲਖਬੀਰ ਦੇ ਕੰਮ, ਮੇਰੇ ਨਾਲ ਕਿੱਦਾਂ ਬੋਲਣ ਦੇ ਹੀ ਹਨਾ। ਇੱਦਾਂ ਥੋੜ੍ਹਾ ਇਹਨਾਂ ਨੂੰ ਬੋਲਣਾ ਚਾਹੀਦਾ ਸੀ। ਕੋਈ ਗੱਲ ਨਹੀਂ, ਮੰਮੀ ਨੂੰ ਫੋਨ ਲਾਉਂਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਚਾਲ ਤੁਹਾਡਾ? ਵਧੀਆ, ਚਲੋ ਵਧੀਆ ਚਾਹੀਦਾ। ਦਾਦੀ ਤੇ ਕਿੱਦਾਂ, ਦਾਦੀ ਠੀਕ ਠਾਕ ਨੇ? ਅੱਛਾ ਅੱਛਾ ਅੱਛਾ, ਠੀਕ ਆ। ਮੈਂ ਤਾਂ ਉੱਦਾਂ ਹੀ ਨਾ ਫ੍ਰੀ ਹੋਈ ਸੀ ਕੰਮ ਕਰ ਕਰਕੇ ਤੇ ਮੈਂ ਕਿਹਾ ਚੱਲ ਮੰਮੀ ਨੂੰ ਫੋਨ ਲਾਉਂਦੀ ਆ। ਹਾਂਜੀ ਹਾਂਜੀ, ਨਹੀਂ ਨਹੀਂ, ਘਰੇ ਸਭ ਠੀਕ ਠਾਕ ਨੇ, ਸਭ ਵਧੀਆ। ਹਾਂਜੀ ਮੰਮੀ, ਘਰ ਸਾਰੇ ਨਾ ਠੀਕ ਠਾਕ ਨੇ, ਪਰ ਨਾ ਮੇਰੀ ਸੱਸ ਨੇ ਨਵਾਂ ਹੀ ਸਿਆਪਾ ਪਾ ਕੇ ਰੱਖਿਆ ਹੁਣ। ਕੀਤਾ ਕੀ ਕੀਤਾ ਕੀਤਾ ਕੀ ਆ, ਝੋਨੇ ਦੇ ਪੈਸੇ ਆਏ ਸੀ ਤੇ ਨਾ ਲਖਬੀਰ ਨਾਲ ਸਲਾਹ ਕਰ ਲਈ ਕਿਤੇ, ਮੁੰਡਾ ਨਾ ਸਾਈਕਲ ਮੰਗਣ ਦਿਆ ਜਠਾਣੀ ਦਾ। ਆਹੋ ਵੱਡਾ। ਆਹੋ ਮੰਮੀ, ਉਹ ਤੇ ਬਾਰਾਂ ਸਾਲਾਂ ਦਾ ਏ, ਸਾਈਕਲ ਚਲਾਉਣ ਵਾਲਾ ਹੀ ਹੈ ਕਿ। ਆਹੋ, ਮੈਂ ਤੇ ਫਿਰ ਕਿਹਾ, ਮੈਂ ਕਿਹਾ ਸਾਂਝੇ ਘਰ ਚੋਂ ਸਾਈਕਲ ਤੇ ਉਹਦੇ ਪਿਓ ਤੇ ਉਹਦਾ ਬਾਹਰ ਆ, ਤੇ ਉਹ ਕੀ ਕਮਾਈ ਕਰਦਾ, ਉਹ ਕੀ ਭੇਜਦਾ ਹੈਗਾ। ਹਾਂ, ਇਹ ਤੁਹਾਡੀ ਗੱਲ ਸਹੀ ਆ, ਏਦਾਂ ਹੀ ਕਿਹਾ ਸੀ ਮੈਂ। ਤੇ ਨਾ ਮੰਮੀ ਕਹਿੰਦੀ ਲੈ ਅਸੀਂ ਨੀ ਕੁਛ ਲੱਗਦੇ ਉਹਦੇ, ਮੈਂ ਦਾਦੀ ਲੱਗਦੀ, ਮੈਂ ਲੈ ਕੇ ਦੇਵਾਂਗੀ ਸਾਈਕਲ। ਮੈਂ ਕਿਹਾ ਸਾਂਝੇ ਘਰ 'ਚ ਬੜਾ ਕੁਛ ਆ ਜਾਂਦਾ, ਹਜੇ ਨਾ ਪੈਸਾ ਦਾ ਲੈਣ ਦੇਣ ਕਰਨ ਵਾਲਾ ਬੜਾ, ਤੇ ਇਹਨੇ ਸਾਈਕਲ ਦਾ ਸਿਆਪਾ ਪਾਇਆ। ਫਿਰ ਨਾ ਮੈਨੂੰ ਆਈ ਇੱਕ ਸਕੀਮ ਦਿਮਾਗ 'ਚ, ਮੈਂ ਵੀ ਫਿਰ ਕਹਿ ਤਾ ਲਖਬੀਰ ਨੂੰ, ਮੈਂ ਕਿਹਾ ਜੇ ਇਸ ਘਰ 'ਚ ਸਾਈਕਲ ਆਇਆ ਨਾ ਮੁੰਡੇ ਦਾ, ਤੇ ਮੈਨੂੰ ਵੀ ਸੋਨੇ ਦੀ ਰਿੰਗ ਚਾਹੀਦੀ ਹੈ, ਮੈਨੂੰ ਵੀ ਬਣਾ ਕੇ ਦਿਓ। ਮੈਨੂੰ ਕਹਿੰਦੇ ਤੇਰਾ ਦਿਮਾਗ ਖਰਾਬ ਆ, ਤੈਨੂੰ ਨੀ ਪਤਾ ਸੋਨਾ ਕਿੰਨਾ ਮਹਿੰਗਾ, ਸਾਈਕਲ ਆਣੀ ਦੋ ਤਿੰਨ ਹਜ਼ਾਰ ਦੀ, ਤੇਰੀ ਰਿੰਗ ਬਣਨੀ ਸੱਤਰ ਅੱਸੀ ਹਜ਼ਾਰ ਦੀ, ਤੇਰਾ ਦਿਮਾਗ 'ਚ ਕਹਿੰਦੇ ਨੁਕਸ ਪੈ ਗਿਆ, ਬੜਾ ਬੋਲਣ ਦੇ ਸੀ। ਹੋਰ ਕੀ ਮੰਮੀ, ਇਹੋ ਇਹ ਕੰਮ ਹੈ ਇਹਨਾਂ ਦਾ।
ਨਹੀਂ ਨਹੀਂ, ਕੋਈ ਨਹੀਂ, ਮੈਂ ਨਾ ਉੱਦਾਂ ਮੈਂ ਦੋ ਤਿੰਨ ਦਿਨ ਵਾਸਤੇ ਆਉਣਾ ਏ। ਮੈਂ ਇਹਨਾਂ ਨੂੰ ਕਿਹਾ ਹੈ ਕਿ ਮੈਂ ਮੰਮੀ ਕੋਲ ਜਾਣਾ ਤੇ ਫੇਰ ਕੋਈ ਨਹੀਂ। ਆਹੋ, ਤੁਹਾਨੂੰ ਪਤਾ ਫਿਰ ਮੇਰਾ ਵੀ ਦਿਮਾਗ ਬੜਾ ਚੱਲਦਾ, ਮੈਂ ਵੀ ਫਿਰ ਪਵਾੜਾ ਪਾ ਕੇ ਰੱਖੂ ਹੁਣ। ਟੈਨਸ਼ਨ ਨਾ ਲੈਣ, ਜੇ ਸਾਈਕਲ ਲੈ ਕੇ ਦੇਣਗੇ ਨਾ, ਮੈਂ ਵੀ ਪਵਾੜਾ ਪਾ ਕੇ ਰੱਖੂ ਘਰ। ਕੋਈ ਨਹੀਂ ਮੰਮੀ, ਮੈਂ ਆਉਂਦੀ ਹਾਂ ਇੱਥੇ ਤੇ ਫਿਰ ਮੈਨੂੰ ਹੋਰ ਸਕੀਮਾਂ ਦੱਸਿਓ। ਇਹ ਸੱਸਾਂ ਨੂੰਹਾਂ ਨੇ ਨਾ ਮੈਨੂੰ ਬੜਾ ਦੁਖੀ ਕੀਤਾ, ਕਦੀ ਸਾਗ ਬਣਾ ਦੇ, ਕਦੀ ਫਲਾਣਾ ਕਰਦੇ, ਇਹਨਾਂ ਨੇ ਤੇ ਪਖੰਡ ਫੜਿਆ ਰੋਜ਼ ਦਾ। ਇਹ ਆਡੇ ਫਾਹੇ ਲੈਂਦੀ ਰਹਿੰਦੀ, ਕਦੀ ਉਹਦੇ ਨਾਲ ਕਦੀ ਉਹਦੇ ਨਾਲ। ਆਹੋ, ਚਲੋ ਠੀਕ ਹੈ ਮੰਮੀ, ਫੋਨ ਰੱਖਦੀ ਹਾਂ, ਆ ਗਈ ਨਾ ਫਿਰ ਚੁਰ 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 ਕਰਨ ਲੱਗ ਪੈਣਾ ਇਹਨੇ। ਚਲੋ ਠੀਕ ਹੈ ਮੰਮੀ, ਚਲੋ ਆਹ ਵਧੀਆ ਹੋ ਗਿਆ। ਮੰਮੀ ਕਹਿੰਦੀ ਚੱਲ ਵਧੀਆ ਕੀਤਾ ਤੂੰ ਵੀ ਫਰਮਾਇਸ਼ ਪਾਤੀ ਹੈ। ਮੈਂ ਕਿਹਾ ਮੰਮੀ ਕੁੜੀ ਕਿਹਦੀ ਮੈਂ ਜੀਵਨ ਜੋਤ ਦੀ, ਕਿੱਦਾਂ ਨਾ ਫਰਮਾਇਸ਼ਾਂ ਪਾਉਂਗੀ। ਆਹੋ, ਹੁਣ ਨਾ ਜਾਂਦੀ ਹਾਂ ਪੇਕੇ, ਆਪੇ ਪਿੱਛੋਂ ਕੰਮ ਕਰਦੀਆਂ ਰਹਿਣ, ਇਹਨਾਂ ਨੇ ਤੇ ਪਖੰਡ ਫੜਿਆ, ਕਦੇ ਆਹ ਕਰਦੇ ਉਹ ਕਰਦੇ। ਕਹਿੰਦੀ Lakhbir ਨੂੰ ਕਿ ਛੱਡ ਕੇ ਆਓ ਮੈਨੂੰ।